ਪਾਪਾ ਕਹਿੰਦੇ ਹੁੰਦੇ ਸੀ ਜਿ- ਜਿੱਥੇ ਬੰਦਾ ਹਿੰਮਤ ਹਾਰ ਜਾਂਦਾ, ਉਹ ਤੋਂ ਥੋੜ੍ਹੀ ਦੂਰ ਉਹਦੀ ਮੰਜ਼ਿਲ ਹੁੰਦੀ ਹੈ। ਸੋ ਹਿੰਮਤ ਨਹੀਂ ਹਾਰਨੀ ਚਾਹੀਦੀ, ਕੋਸ਼ਿਸ਼ ਨਹੀਂ ਛੱਡਣੀ ਚਾਹੀਦੀ।
ਕੋਈ ਯਾਦ ਜੋ ਤੁਹਾਡੇ ਬਹੁਤ ਦਿਲ ਦੇ ਕਰੀਬ ਹੋਵੇ?
ਇੱਕ ਇੱਕ ਸੈਕਿੰਡ ਉਹਨਾਂ ਦਾ ਜ਼ਿੰਦਗੀ ਦਾ ਸਾਡੇ ਕਰੀਬ ਹੈ, ਮੈਂ ਕੋਈ ਭੁੱਲ ਹੀ ਨਹੀਂ ਸਕਦਾ। ਮੈਂ ਉਹ ਮੇਰੇ ਹਿਸਾਬ ਨਾਲ ਪੂਰੀ ਦੁਨੀਆ ਦੇ ਵਿੱਚ ਇਕੱਲੇ ਐਸੇ ਨਾਨ ਕੰਟਰੋਵਰਸ਼ੀਅਲ ਆਰਟਿਸਟ ਨੇ ਜਿਨ੍ਹਾਂ ਨੇ ਅੱਜ ਤੱਕ ਕਿਸੇ ਨੂੰ ਮਾੜਾ ਨਹੀਂ ਕਿਹਾ। ਨਹੀਂ ਭੁਲਾਇਆ ਜਾਂਦਾ ਭਾਜੀ, ਜਿਹੜਾ ਜਾਂਦਾ ਦਿਲੋਂ ਨਹੀਂ ਭੁਲਾਇਆ ਜਾਂਦਾ। ਪਰ ਮੈਨੂੰ ਖੂਬਸੂਰਤੀ ਤੁਹਾਡੇ ਸਾਰਿਆਂ ਦੇ ਪਿਆਰ ਦੇ ਵਿੱਚ ਇਹ ਦਿਖਦੀ ਹੈ ਕਿ ਮੇਰੇ ਨਾਲੋਂ ਜ਼ਿਆਦਾ ਤੁਹਾਡਾ ਹੱਕ ਸੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ safar tv ਤੇ ਮੈਂ ਹਾਂ ਰਾਜਵੀਰ ਸਿੰਘ। ਪਿਛਲੇ ਦਿਨੀ ਪੰਜਾਬ ਦੇ ਸੁਰਾਂ ਦੇ ਬਾਦਸ਼ਾਹ ਕਹੇ ਜਾਂਦੇ ਸਰਦੂਲ ਸਿਕੰਦਰ ਜੀ ਦਾ ਦੇਹਾਂਤ ਹੋ ਜਾਂਦਾ ਅਤੇ ਉਸ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਅਤੇ ਪੰਜਾਬੀ ਸੰਗੀਤ ਦੇ ਵਿੱਚ ਵੀ ਹਲਚਲ ਮੱਚ ਜਾਂਦੀ ਹੈ ਅਤੇ ਉਹਨਾਂ ਦੇ ਜਾਣ ਦਾ ਗਮ ਹੈ ਜੋ ਹਰ ਇੱਕ ਦੀਆਂ ਅੱਖਾਂ ਦੇ ਵਿੱਚ ਝਲਕਦਾ, ਹਰ ਇੱਕ ਦੇ ਫੇਸ 'ਤੇ ਝਲਕਦਾ। ਸੋ ਅੱਜ ਅਸੀਂ ਗੱਲਬਾਤ ਕਰਨ ਆਏ ਹਾਂ ਉਹਨਾਂ ਦੇ ਸਪੁੱਤਰ ਅਲਾਪ ਸਿਕੰਦਰ ਉਹਨਾਂ ਨਾਲ। ਆਓ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸੋ ਬਾਈ, ਉਹਨਾਂ ਦੇ ਜਾਣ ਦਾ ਗਮ ਜੋ ਪਰਿਵਾਰ ਨੂੰ ਹੈ ਉਹ ਤਾਂ ਹੈ ਹੀ ਹੈ, ਅਤੇ ਉਸ ਦੇ ਨਾਲ ਜੋ ਪੰਜਾਬੀ ਸੰਗੀਤ ਨੂੰ ਜੋ ਘਾਟਾ ਪਿਆ, ਨਾ ਪੂਰਾ ਹੋਣ ਵਾਲਾ ਘਾਟਾ ਹੈ ਜੀ।
ਬਿਲਕੁਲ ਜੀ, ਮੈਂ ਆਪ ਤਾਂ ਮੈਂ ਕੀ ਕਹਿਣਾ, ਸਾਰੇ ਪੰਜਾਬ ਦੇ ਇੰਡਸਟਰੀ ਦੇ ਜੋ ਪਾਪਾ ਦੇ ਚਾਹਣ ਵਾਲੇ ਸੀਗੇ, ਚਾਹੇ ਉਹ male, female, folk, pop, classical, non classical, ghazal, qawwali, industry ਦਾ ਕੋਈ ਵੀ ਹਿੱਸਾ, ਉਹ ਸਾਰੇ ਹਿੱਲੇ ਹੋਏ ਨੇ ਇਸ ਗੱਲ ਤੋਂ, ਕਿਉਂਕਿ ਸਭ ਨਾਲ ਪਿਆਰ ਇੰਨਾ ਸੀ, ਸਭ ਨਾਲ ਸਾਂਝ ਇੰਨੀ ਸੀ। ਇੱਕ ਇਹਦੇ ਵਿੱਚ ਕਹਿਣ 'ਚ ਮੈਂ ਕੋਈ ਸ਼ਰਮ ਨਹੀਂ ਮਹਿਸੂਸ ਕਰਦਾ ਕਿ ਲੋਕੀ ਉਹਨਾਂ ਵੱਲ ਦੇਖਦੇ ਸੀ ਉਹਨਾਂ ਤੋਂ ਸਿੱਖਣ ਵਾਸਤੇ। People looked up to him, ਹੈ ਨਾ? People always looked up to him as a as a mentor, as a as a teacher, as an ideal. ਅਤੇ ਉਹ ਇੱਕ ਸਿਰ ਤੋਂ ਸਾਇਆ ਇਕੱਲਾ ਮੇਰੇ ਨਹੀਂ, ਉਹਨਾਂ ਦੇ ਵੀ ਉੱਠਿਆ, ਪੰਜਾਬੀ ਇੰਡਸਟਰੀ ਦੇ ਸਿਰ ਤੋਂ ਸਾਇਆ ਉੱਠ ਗਿਆ, ਕਿਉਂਕਿ ਐਜੂਕੇਸ਼ਨਲ ਐਜੂਕੇਸ਼ਨਲ ਕਲਾਕਾਰ, ਐਜੂਕੇਸ਼ਨਲ ਫਨਕਾਰ। ਮਾਸਟਰ ਸਲੀਮ ਜੀ ਬਹੁਤ ਸੋਹਣੀ ਗੱਲ ਕਹਿੰਦੇ ਹੁੰਦੇ ਆ, ਜੋ ਕਿ ਸਾਰੇ ਇਸ ਗੱਲ ਨਾਲ ਅਗਰੀ ਕਰਦੇ। ਉਹ ਕਹਿੰਦੇ ਇੱਕ ਤਾਂ ਹੁੰਦੇ ਆ ਫਨਕਾਰ ਜਿਨ੍ਹਾਂ ਨੂੰ ਦੁਨੀਆ ਸੁਣਦੀ ਹੈ, ਕਹਿੰਦੇ ਸਰਦੂਲ ਭਾਜੀ ਉਹ ਫਨਕਾਰ ਨੇ ਜਿਨ੍ਹਾਂ ਨੂੰ ਫਨਕਾਰ ਸੁਣਦੇ ਆ।
ਜੀ
ਸੋ ਪੰਜਾਬੀ ਇੰਡਸਟਰੀ ਦਾ ਇੱਕ ਹੁੰਦਾ ਜੀ ਘਾਟਾ, ਇੱਕ ਹੁੰਦਾ ਉੱਤੋਂ ਦੀ ਛੱਤ ਲੱਥ ਜਾਣੀ ਸਿਰ ਤੋਂ।
ਜੀ
ਸੋ ਬਹੁਤ ਵੱਡੇ ਵੱਡੇ ਦਿੱਗਜ ਗਏ ਨੇ ਜੀ, ਉਹਨਾਂ ਦੇ ਸਭ ਦੇ ਜਾਣ ਦੇ ਨਾਲ ਇਹਨਾਂ ਦਾ ਵੀ ਜੋ ਇੱਕ ਨਾਮ ਸਾਡੇ ਸਾਰੇ ਇੰਡਸਟਰੀ ਦੇ ਵਿੱਚ ਲਿਆ ਜਾ ਰਿਹਾ ਕਿ ਉਹ ਉਹ ਵੀ ਇੱਕ ਐਜੋ ਐਸੇ ਐਜੂਕੇਸ਼ਨਲ ਸਿੰਗਰ ਸੀਗੇ ਜਿਨ੍ਹਾਂ ਤੋਂ ਸੱਚੀ ਜੋ ਸਿੱਖਿਆ ਜਾ ਸਕਦਾ ਸੀ ਥੋੜ੍ਹਾ ਸੀ, ਬਟ ਹੁਣ ਇਸ ਚੀਜ਼ ਦੀ ਬਹੁਤ ਮਤਲਬ ਖਲਕ ਰਹੀ ਹੈ ਕਮੀ ਸਾਰਿਆਂ ਨੂੰ ਕਿ ਹੁਣ ਉਹ ਐਜੂਕੇਸ਼ਨ ਨਹੀਂ ਕਿਤੋਂ ਮਿਲ ਸਕਦੀ।
ਜੀ ਸੋ ਬਾਈ, ਉਹਨਾਂ ਦੇ ਜਾਣ ਦਾ ਅਸਲ ਕਾਰਨ ਜੋ ਕ ਕਈ ਮੀਡੀਆ ਚੈਨਲਸ ਦੇ ਉੱਪਰ ਜਾਂ ਵਿੱਚ ਖਬਰਾਂ ਆਉਂਦੀਆਂ ਨੇ ਵੀ ਕਰੋਨਾ ਨਾਲ ਹੋਇਆ, ਜਾਂ ਕਿੰਨੇ ਸਮੇਂ ਤੋਂ ਬਿਮਾਰ ਸੀਗੇ ਅਤੇ ਇਹ ਅਸਲ ਕਾਰਨ ਕੀ ਆ?
ਹਾਂਜੀ ਹਾਂਜੀ। ਅਸਲ ਕਾਰਨ ਭਾਜੀ ਮੈਂ ਜਿਵੇਂ ਪਹਿਲਾਂ ਵੀ ਕਲੈਰੀਫਿਕੇਸ਼ਨ ਕੀਤੀ ਸਾਰੇ ਚੈਨਲਸ 'ਤੇ, ਕਿਉਂਕਿ ਜਿਹੜੇ ਚਾਹੁਣ ਵਾਲੇ ਨੇ ਉਹਨਾਂ ਨੂੰ ਡਰ ਬਹੁਤ ਹੁੰਦਾ ਕਿਸੇ ਚੀਜ਼ ਦਾ, ਉਹ ਫਿਰ ਪੁੱਛਦੇ ਰਹਿੰਦੇ ਆ ਅਤੇ ਪੁੱਛਣ ਪੁੱਛਣ 'ਚ ਹੀ ਜਿਹੜੀਆਂ ਉਹ ਖਬਰਾਂ ਜਾਂ ਗੱਲਾਂ ਗਲਤ ਬਣ ਜਾਂਦੀਆਂ ਨੇ ਨਾ।
ਜੀ।
ਅਤੇ ਅਸਲ 'ਚ ਸਟਾਰਟਿੰਗ ਉਹਨਾਂ ਦੀ ਕਰੋਨਾ ਤੋਂ ਹੋਈ ਸੀਗੀ ਦਸੰਬਰ ਚੌ ਚੌਵੀ ਨੂੰ, ਮੈਂ ਜਿਵੇਂ ਦੱਸ ਕੇ ਹਟਿਆ, fourth of sorry twenty fourth of December ਨੂੰ ਉਹਨਾਂ ਨੂੰ ਕੋਵਿਡ ਪੋਜ਼ੀਟਿਵ ਡਿਕਲੇਅਰ ਹੋ ਗਿਆ ਸੀਗਾ ਟੈਸਟ ਦੇ ਵਿੱਚ।
ਜੀ।
ਉਸ ਤੋਂ ਬਾਅਦ ਨਾਈਨਥ ਆਫ ਜਨਵਰੀ ਤੱਕ ਤਾਂ ਉਹਨਾਂ ਦਾ ਟਰੀਟਮੈਂਟ ਬਿਲਕੁਲ ਠੀਕ ਹੋ ਗਿਆ ਸੀਗਾ।
ਜੀ।
He was okay, he was not hundred percent good but he he was okay.
ਜੀ।
ਉਹ ਕੋਵਿਡ ਉਹਨਾਂ ਦਾ ਨੈਗੇਟਿਵ ਆ ਚੁੱਕਿਆ ਸੀ ਉਸ ਟਾਈਮ ਤੱਕ। ਦੁਬਾਰਾ ਵੀ ਟੈਸਟ ਕੀਤੇ, ਫਿਰ ਜਦੋਂ ਅਸੀਂ ਫੋਰਟਿਸ ਹੋਸਪਿਟਲ ਐਡਮਿਟ ਹੋਏ ਹਾਂ ਤਾਂ ਓਬਵੀਅਸਲੀ ਉਹ ਕੋਈ ਵੀ ਹੋਸਪਿਟਲ ਆਪਣੇ ਪੇਸ਼ੈਂਟ ਨੂੰ ਕੋਵਿਡ ਟੈਸਟ ਕੀਤੇ ਬਿਨਾਂ ਜਿਹੜੇ ਐਡਮਿਟ ਨਹੀਂ ਕਰਦੇ। ਉਹਨਾਂ ਨੇ ਟੈਸਟ ਕੀਤਾ ਅਤੇ ਓਬਵੀਅਸਲੀ ਉਦੋਂ ਵੀ ਨੈਗੇਟਿਵ ਸੀ। ਅਤੇ ਮੇਨ ਕੰਪਲੀਕੇਸ਼ਨ ਜਿਹੜੀ ਉਹਨਾਂ ਦੀ ਚੈਸਟ ਦੀ ਰਿਕੁਆਇਰਮੈਂਟ ਜਿਹੜੀ ਆਕਸੀਜਨ ਦੀ ਵੱਧ ਰਹੀ ਸੀਗੀ, ਉਹੀ ਉਹ ਕੋਵਿਡ ਕਰਕੇ ਸੀ।
ਜੀ।
ਨਿਮੋਨਾ ਨਿਮੋਨੋਟਿਸ ਹੋਣ ਤੋਂ ਬਾਅਦ, ਨਮੋਨੀਆ ਹੋਣ ਤੋਂ ਬਾਅਦ ਤੁਹਾਡੀ ਚੈਸਟ ਦੇ ਵਿੱਚ ਬਹੁਤ ਤਰ੍ਹਾਂ ਦੇ ਇਸ਼ੂਜ਼ ਆ ਜਾਂਦੇ ਆ, ਫਾਈਬਰੋਸਡ ਹੋ ਜਾਂਦੇ ਆ। It's it's quite a complication ਹੈ ਨਾ। ਜਿਵੇਂ ਸਾਰੇ ਪੇਸ਼ੈਂਟਸ ਨੂੰ ਆਪਾਂ ਦੇਖ ਹੀ ਰਹੇ ਹਾਂ, ਸਾਹ ਔਖਾ ਹੁੰਦਾ ਕਰੋਨਾ ਤੋਂ ਬਾਅਦ, ਸਿੱਧੀ ਜਿਹੜੀ ਆਪਾਂ ਭਾਸ਼ਾ 'ਚ ਗੱਲ ਕਰੀਏ।
ਜੀ।
ਅਤੇ ਉਹ ਸਿਚੁਏਸ਼ਨ ਡੈਡ ਦੀ ਵੀ ਹੋ ਰਹੀ ਸੀਗੀ ਅਤੇ ਉਹ ਵੀ ਠੀਕ ਹੋਣ ਦੇ ਬਤੌਰ ਐਕਚੁਅਲੀ ਉਹ ਵੀ ਠੀਕ ਹੋਣ ਦੇ ਬਾਵਜੂਦ ਵੀ ਇੱਕ ਪ੍ਰੋਬਲਮ ਇਹ ਆ ਗਈ ਕਿ ਜਿਵੇਂ ਕਿਡਨੀ ਟਰਾਂਸਪਲਾਂਟ ਦਾ ਉਹਨਾਂ ਦਾ ਸਿਚੁਏਸ਼ਨ ਸੀਗੀ, ਕਿਡਨੀ ਟਰਾਂਸਪਲਾਂਟਡ ਸੀਗੀ, ਮੰਮਾ ਨੇ ਜਿਹੜੀ ਕਿਡਨੀ ਡੋਨੇਟ ਕੀਤੀ ਸੀਗੀ ਅਤੇ ਉਹ ਪਿਛਲੇ ਪੰਜ ਸਾਲਾਂ ਤੋਂ ਬਹੁਤ ਹੀ ਅੱਛਾ ਚੱਲ ਰਿਹਾ ਸੀ ਸਾਰਾ, ਰੀਨਲ ਬੜੀ ਸਾਂਭ ਰੱਖੀ ਅਸੀਂ, ਕੋਸ਼ਿਸ਼ ਕੀਤੀ ਵੀ ਸੰਭਾਲ ਕੇ ਰੱਖੀਏ।
ਜੀ।
ਬਟ ਫਿਰ ਉਹ ਜਿਵੇਂ ਕੋਈ ਔਰਗਨ ਦਾ ਟਰਾਂਸਪਲਾਂਟ ਹੋਵੇ ਤਾਂ ਆਪਾਂ ਨੂੰ ਦਵਾਈਆਂ ਨਾਲ ਇਮਿਊਨਿਟੀ ਨੂੰ ਘਟਾ ਕੇ ਰੱਖਣਾ ਪੈਂਦਾ।
ਜੀ।
ਤੁਹਾਡੇ ਨਾਲੋਂ, ਮੇਰੇ ਨਾਲੋਂ, ਨੋਰਮਲ ਹਿਊਮਨ ਹਿਊਮਨ ਬੀਇੰਗ ਨਾਲੋਂ ਜਿਹੜੀ ਇੱਕ ਪੇਸ਼ੈਂਟ ਦੀ ਟਰਾਂਸਪਲਾਂਟਡ ਔਰਗਨ ਦੇ ਪੇਸ਼ੈਂਟ ਦੀ ਇਮਿਊਨਿਟੀ ਘੱਟ ਹੁੰਦੀ ਹੈ।
ਜੀ।
ਸੋ ਉਸ ਉਸ ਦੌਰਾਨ ਐਸੀਆਂ ਇਨਫੈਕਸ਼ਨਾਂ ਹੋ ਜਾਂਦੀਆਂ ਜਿਹੜੀਆਂ ਆਮ ਤੌਰ 'ਤੇ ਆਪਾਂ ਨੂੰ ਨਹੀਂ ਹੋਣਗੀਆਂ, ਜਿਵੇਂ ਫੰਗਸ ਦੀ ਇਨਫੈਕਸ਼ਨ ਹੋ ਜਾਂਦੀ ਹੈ, ਸੀ ਐਮ ਵੀ ਵਾਇਰਲ ਲੋਡਸ ਵੱਧ ਜਾਂਦੇ ਨੇ। ਸੋ ਉਹ ਇਨਫੈਕਸ਼ਨਸ ਹੁਣ ਦੁਬਾਰਾ ਲੱਗ ਗਈਆਂ ਸੀਗੀਆਂ।
ਜੀ।
ਹਾਲਾਂਕਿ ਉਹ ਠੀਕ ਵੀ ਹੋ ਗਈਆਂ ਸੀ, ਪਰਤ ਗਈਆਂ ਸੀ ਵਾਪਸ, ਬਟ ਉਹ ਪ੍ਰੋਬਲਮ ਕੀ ਸੀ, ਉਹਨਾਂ ਦੀ ਇਮਿਊਨਿਟੀ ਲੋ ਹੋਣ ਕਰਕੇ ਉਹ ਦੁਬਾਰਾ ਵਾਪਸ ਹੋਣ ਲੱਗ ਗਈਆਂ ਸੀਗੀਆਂ, ਪੋਜ਼ੀਟਿਵ ਹੋਣ ਲੱਗ ਗਈਆਂ ਸੀ। ਅਤੇ ਫਿਰ ਇਨਫੈਕਸ਼ਨ ਕੰਟਰੋਲ ਨਾ ਹੋ ਸਕੀ, ਫਿਰ ਕਰਦੇ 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 ਡਿਟੀਰੀਏਸ਼ਨ ਹੋਈ ਐਂਡ ਉਹ ਇਨਫੈਕਸ਼ਨਸ ਹੀ ਮੇਨ ਰੀਜ਼ਨ ਸੀਗੀਆਂ ਉਹਨਾਂ ਦੇ ਉਹਨਾਂ ਦੇ ਡਿਮਾਈਸ ਦਾ।
ਜੀ। ਸੋ ਬਾਈ, ਇਹ ਕੋਈ ਯਾਦ ਜੋ ਤੁਹਾਡੇ ਇਹ ਬਹੁਤ ਦਿਲ ਦੇ ਕਰੀਬ ਹੋਵੇ ਜੋ ਜੀ, ਕੋਈ।
ਸਾਰੀਆਂ ਹੀ ਭਾਜੀ, ਸਾਰੀਆਂ। ਇੱਕ ਇੱਕ ਸੈਕਿੰਡ ਉਹਨਾਂ ਦਾ ਜ਼ਿੰਦਗੀ ਦਾ ਸਾਡੇ ਕਰੀਬ ਹੈ, ਮੈਂ ਕੋਈ ਭੁੱਲ ਹੀ ਨਹੀਂ ਸਕਦਾ। ਮੈਂ ਮਤਲਬ ਇੱਕ ਫਾਦਰ ਦੀ ਬੱਚੇ ਨਾਲ ਕੀ ਯਾਦ ਹੋ ਸਕਦੀ ਤੁਸੀਂ ਲਾਓ।
ਜੀ।
ਇੱਕ ਮੇਰੇ ਮੇਰੇ ਫਾਦਰ ਤਾਂ ਹੈ ਹੀ ਅਤੇ ਗੁਰੂ ਵੀ, ਮੇਰੇ ਯਾਰ ਵੀ, ਮੇਰੇ ਪੱਕੇ ਦੋਸਤ। ਮੈਂ ਕੋਈ ਜ਼ਿੰਦਗੀ 'ਚ ਜ਼ਿੰਦਗੀ 'ਚ ਕਦੇ ਕੋਈ ਲੁਕੋ ਨਹੀਂ ਰੱਖਿਆ। ਸ਼ਾਇਦ ਮੰਮਾ ਤੋਂ ਡਰ ਲੱਗਦਾ ਸੀ ਜ਼ਿਆਦਾ ਮੈਨੂੰ ਵੀ ਮੰਮਾ ਨੂੰ ਕੋਈ ਗੱਲ ਪਤਾ ਲੱਗੂਗੀ ਝਿੜਕਣਗੇ।
ਜੀ।
ਪਾਪਾ ਨੂੰ ਬਲੰਟਲੀ ਸਾਰਾ ਕੁਝ ਦੱਸ ਦਿੱਤਾ ਸੀ, ਡੈਡ ਇੱਦਾਂ ਜ਼ਿੰਦਗੀ 'ਚ ਆਹ ਚੱਲਦਾ ਪਿਆ, ਮੈਨੂੰ ਇੱਥੇ ਤੁਹਾਡੀ ਲੋੜ ਹੈ, ਇੱਥੇ ਮੈਂ ਖੜ੍ਹਾ। ਐਂਡ ਉਹਨਾਂ ਨੇ ਅੱਜ ਤੱਕ ਕਦੇ ਇਹ ਨਹੀਂ ਕਿਹਾ ਹੋਇਆ ਵੀ ਆਹ ਤੂੰ ਕਿੱਧਰ ਨੂੰ ਤੁਰਿਆ ਜ਼ਿੰਦਗੀ 'ਚ, ਹੈ ਨਾ।
ਜੀ।
ਜੇ ਕੋਈ ਸੌ ਕਿਤੇ ਲੜਾਈ ਪੜਾਈ ਵੀ ਹੋ ਜਾਣੀ ਦੋਸਤਾਂ ਨਾਲ, ਜਾਂ ਕਿਤੇ ਮਿਊਜ਼ਿਕ ਵਜੋਂ ਵੀ ਕਿਤੇ ਮਾੜਾ ਮੋਟਾ ਕਿਤੇ ਅਪਸੈਟ ਹੋ ਜਾਣਾ ਮੈਂ ਵੀ ਆਹ ਚੀਜ਼ ਨਹੀਂ ਹੋ ਰਹੀ ਸਹੀ ਮੇਰੇ ਤੋਂ, ਜਾਂ ਕਿਤੇ ਵੀ ਜੋ ਇੱਕ ਯੰਗ ਬੱਚੇ ਦੀ ਲਾਈਫ ਦੇ ਵਿੱਚ ਕਿਤੇ ਵੀ ਪਰਸਨਲ ਪ੍ਰੋਬਲਮਸ ਆ ਜਾਂਦੀਆਂ ਨੇ, ਉੱਥੇ ਮਾਂ ਬਾਪ ਤੋਂ ਬੈਟਰ ਕੋਈ ਤੁਹਾਨੂੰ ਗਾਈਡ ਨਹੀਂ ਕਰ ਸਕਦਾ। ਅਤੇ ਮੈਂ ਹੀ ਪਾਪਾ ਦੀ ਗਾਈਡੈਂਸ ਲਿੱਤੀ ਹਰ ਚੌਵੀ ਘੰਟੇ।
ਜੀ।
ਸੋ ਚਾਹੇ ਮੇਰੀ ਤਕਲੀਫ ਸੀ, ਚਾਹੇ ਮੇਰੀ ਖੁਸ਼ੀ ਸੀ, ਉਹਨਾਂ ਨਾਲ ਤਾਂ ਕੋਈ ਵੀ ਮੈਮਰੀ ਐਸੀ ਨਹੀਂ ਹੈ ਜਿਹਨੂੰ ਮੈਂ ਸਪੈਸ਼ਲ ਦਾ ਕਰਾਰ ਨਾ ਦੇ ਕੇ ਕਿਸੇ ਇੱਕ ਚੀਜ਼ ਨੂੰ ਸਪੈਸ਼ਲ ਦਾ ਕਰਾਰ ਦਿੰਦਾ। ਸੋ ਹਰ ਇੱਕ ਮੈਮਰੀ ਭਾਜੀ ਸਪੈਸ਼ਲ ਹੀ ਆ ਉਹਨਾਂ ਦੇ ਨਾਲ।
ਜੀ।
ਹਾਂਜੀ
ਸੋ ਬਾਈ, ਇਹ ਜਿੱਦਾਂ ਅੱਜ ਕੱਲ੍ਹ ਦੀ ਗਾਇਕੀ ਹੈ, ਉਸ ਦੇ ਬਾਰੇ ਉਹਨਾਂ ਦੇ ਕੀ ਵਿਚਾਰ ਸੀ?
ਜੀ। ਭਾਜੀ ਅੱਜ ਦੇ ਟਾਈਮ ਦੇ ਜਿਵੇਂ ਕਹਿੰਦੇ ਨਾ, ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ।
ਜੀ।
ਅੱਜ ਦੇ ਟਾਈਮ ਦੇ ਵਿੱਚ ਵੀ ਮਾੜੀ ਚੰਗੀ ਗਾਇਕੀ ਆ, ਉਹਨਾਂ ਦੇ ਵਕਤ 'ਚ ਵੀ ਮਾੜੀ ਚੰਗੀ ਗਾਇਕੀ ਸੀ, ਉਹਨਾਂ ਤੋਂ ਪਹਿਲਾਂ ਵੀ ਮਾੜੀ ਚੰਗੀ ਗਾਇਕੀ ਸੀ।
ਜੀ।
ਮਾੜੀ ਚੰਗੀ ਕਹਿਣ ਦਾ ਦਿਲ ਨਹੀਂ ਕਰਦਾ ਕਿਸੇ ਨੂੰ, ਕਿਉਂਕਿ ਹਰ ਕਿਸੇ ਦੇ ਰੋਜ਼ੀ ਰੋਟੀ ਦਾ ਮਸਲਾ ਹੈ। ਕੌਣ ਪਤਾ ਨਹੀਂ ਕਿਸ ਮਜਬੂਰੀ ਕਾਰਨ ਕਿਸ ਫੀਲਡ 'ਚ ਕਿਉਂ ਕਿਵੇਂ ਆਇਆ।
ਜੀ।
ਵੱਡੀ ਗੱਲ ਇਹ ਹੈ ਜੀ, ਉਹ ਇਹ ਕਹਿੰਦੇ ਸੀ ਵੀ ਜਿਹੜੇ ਚੰਗਾ ਗਾਉਂਦੇ ਨੇ ਉਹਨਾਂ ਨੂੰ ਉਹ ਐਪਰੀਸ਼ੀਏਟ ਕਰਦੇ ਸੀ, ਅਤੇ ਜਿਹੜੇ ਮਾੜਾ ਮੋਟਾ ਵੀ ਥੋੜ੍ਹਾ ਬਹੁਤ ਵੀ ਉਹਨਾਂ ਨੂੰ ਲੱਗਦਾ ਸੀ ਕਿ ਇਹ ਬੱਚੇ ਬੈਟਰ ਕਰ ਸਕਦੇ ਨੇ ਪਰ ਨਹੀਂ ਕਰ ਰਹੇ, ਉਹਨਾਂ ਨੂੰ ਇਨਕਰੇਜ ਕਰਦੇ ਸੀ।
ਜੀ।
ਜਿਵੇਂ ਤੁਸੀਂ ਤਾਂ ਇਹ ਗੱਲ ਜਾਣਦੇ ਹੋ ਕਿ ਮਾੜਾ ਤੋਂ ਅੱਜ ਤੱਕ ਉਹਨਾਂ ਨੇ ਕਿਸੇ ਨੂੰ ਕਿਹਾ ਹੀ ਨਹੀਂ।
ਜੀ।
ਉਹ ਮੇਰੇ ਹਿਸਾਬ ਨਾਲ ਪੂਰੀ ਦੁਨੀਆ ਦੇ ਵਿੱਚ ਇਕੱਲੇ ਐਸੇ ਨਾਨ ਕੰਟਰੋਵਰਸ਼ਲ ਆਰਟਿਸਟ ਨੇ ਜਿਨ੍ਹਾਂ ਨੇ ਅੱਜ ਤੱਕ ਕਿਸੇ ਨੂੰ ਮਾੜਾ ਨਹੀਂ ਕਿਹਾ।
ਜੀ।
ਐਂਡ ਹਾਂ, ਹੱਕ ਸੱਚ ਦੀ ਲੜਾਈ ਨਹੀਂ ਛੱਡੀ, ਆਖਰੀ ਦਮ ਤੱਕ ਹੱਕ ਸੱਚ ਦੀ ਲੜਾਈ ਲੜਦੇ ਰਹੇ ਹਰ ਪਾਸਿਓਂ, ਹਰ ਤਰ੍ਹਾਂ ਤੋਂ।
ਜੀ।
ਪਰ ਜ਼ਰੂਰ ਉਹ ਕਹਿੰਦੇ ਸੀ ਕਿ ਜਿਹੜੇ ਬੱਚੇ ਅੱਛਾ ਕਰ ਸਕਦੇ ਨੇ, ਅਪਰੀਸ਼ੀਏਟ ਕਰਦੇ ਸੀ ਉਹਨਾਂ ਨੂੰ, ਐਨਕਰੇਜ ਕਰ ਸਕਦੇ ਸੀ। ਐਂਡ ਜਿਨ੍ਹਾਂ ਦੇ ਕੋਲ ਨਹੀਂ ਸਮਰੱਥਾ ਸੀ ਗਾਉਣ ਦੀ, ਉਹਨਾਂ ਨੂੰ ਕਹਿੰਦੇ ਸੀ ਬੇਟਾ ਕੋਸ਼ਿਸ਼ ਜਿਹੜੀ ਹੈ ਉਹ ਨਹੀਂ ਛੱਡਣੀ ਚਾਹੀਦੀ।
ਜੀ।
ਪਾਪਾ ਕਹਿੰਦੇ ਹੁੰਦੇ ਸੀ ਜਿੱਥੇ ਬੰਦਾ ਹਿੰਮਤ ਹਾਰ ਜਾਂਦਾ ਉਹ ਤੋਂ ਥੋੜ੍ਹੀ ਦੂਰ ਉਹਦੀ ਮੰਜ਼ਿਲ ਹੁੰਦੀ ਹੈ। ਸੋ ਹਿੰਮਤ ਨਹੀਂ ਹਾਰਨੀ ਚਾਹੀਦੀ, ਕੋਸ਼ਿਸ਼ ਨਹੀਂ ਛੱਡਣੀ ਚਾਹੀਦੀ। ਐਂਡ ਮਿਊਜ਼ਿਕ ਦੇ ਵਜੋਂ ਤਾਂ ਉਹਨਾਂ ਨੇ ਹਮੇਸ਼ਾ ਸਿਖਾਇਆ ਹੀ ਹੈ ਕਿ ਜਿੰਨਾ ਸਾਫ਼ ਸੁਥਰਾ ਗਾਇਆ ਜਾਵੇ, ਸੁਰ ਦੇ ਵਜੋਂ ਥੋੜ੍ਹਾ ਗਾਓ, ਕਲੀਨ ਗਾਓ, ਚਾਹੇ ਉਹ ਲਿਰਿਕਸ ਦੇ ਵਜੋਂ ਹੋਵੇ, ਚਾਹੇ ਉਹ ਸੁਰਾਂ ਦੇ ਬੇਸਿਸ 'ਤੇ ਹੋਵੇ, ਚਾਹੇ ਉਹ ਕੰਟੈਂਟ ਦੇ ਬੇਸ 'ਤੇ ਹੋਵੇ।
ਜੀ।
ਉਹ ਕਹਿੰਦੇ ਸੀ ਜਿੰਨਾ ਵੀ ਗਾਓ, ਜਿੱਦਾਂ ਦਾ ਵੀ ਗਾਓ, ਆਪਣੇ ਦਾਇਰੇ 'ਚ ਗਾਓ ਅਤੇ ਇੰਨਾ ਕੁ ਗਾਓ ਕਿ ਜ਼ਿਆਦਾ ਕਰਨ ਦੀ ਚਾਹ ਦੇ ਵਿੱਚ ਪਿਛਲਾ ਵੀ ਖਰਾਬ ਨਾ ਹੋ ਜਾਵੇ, ਰਹਿੰਦਾ ਖੁੰਦਾ ਵੀ ਖਰਾਬ ਨਾ ਹੋ ਜਾਵੇ। ਸੋ ਪੰਜਾਬੀ 'ਚ ਬਹੁਤ ਕਹਾਵਤਾਂ ਨੇ ਇੱਦਾਂ ਦੀਆਂ ਜਿਹੜੀਆਂ ਆਪਾਂ ਇਸ ਮੌਕੇ 'ਤੇ ਯਾਦ ਕਰ ਸਕਦੇ ਹਾਂ ਵੀ ਬਹੁਤੇ ਮਤਲਬ ਹੈ ਨਾ, ਬਹੁਤਾ ਕਰਦੇ ਕਰਦੇ ਜਿਹੜਾ ਹੈਗਾ ਉਹ ਵੀ ਨਾ ਖਰਾਬ ਹੋ ਜਾਵੇ। ਸੋ ਉਹਨਾਂ ਦਾ ਇਹ ਮੋਟਿਵ ਜ਼ਰੂਰ ਹੁੰਦਾ ਸੀ ਕਿ ਜਿੰਨਾ ਕੁ ਹੈ ਉਨਾ ਕੁ ਜ਼ਰੂਰ ਡਿਸਪਲੇ ਕਰੋ, ਦੁਨੀਆ ਅਪਰੀਸ਼ੀਏਟ ਕਰਦੀ ਹੈ।
ਜੀ। ਸੋ ਬਾਈ, ਕੋਈ ਆਖਰੀ ਗੱਲ ਜੋ ਤੁਹਾਨੂੰ ਕਹੀ ਹੋਵੇ ਉਹਨਾਂ ਨੇ ਆਖਰੀ ਦਿਨਾਂ ਦੇ ਵਿੱਚ?
ਆਖਰੀ ਦਿਨਾਂ ਦੇ ਵਿੱਚ ਮੈਨੂੰ ਕਹਿੰਦੇ ਰਹਿੰਦੇ ਸੀਗੇ ਵੀ ਕੁਛ ਉਹਨਾਂ ਦੇ ਗਾਣੇ ਸੀ ਮਨਪਸੰਦ ਬਹੁਤ ਜ਼ਿਆਦਾ। ਉਹ ਮੈਨੂੰ ਕਹਿੰਦੇ ਸੀ, ਕਹਿੰਦੇ ਤੂੰ ਕਰਾ ਦੇ ਗਾਣੇ ਇਹ।
ਜੀ।
ਮੈਂ ਕਿਹਾ ਡੈਡ ਵੀ ਕੋਈ ਨਹੀਂ, ਤੁਸੀਂ ਠੀਕ ਆ, ਬਿਲਕੁਲ ਠੀਕ ਹੋ ਜਾਣਾ ਆਪਾਂ, ਵੀ ਸਾਨੂੰ ਉਦੋਂ ਉਮੀਦ ਵੀ ਸੀ ਵੀ ਠੀਕ ਹੋ ਜਾਣਾ। ਮੈਨੂੰ ਕਹਿੰਦੇ ਰਹੇ ਕਿ ਲਾਭ ਤੂੰ ਬੇਟਾ ਇਹ ਗਾਣੇ ਕਰਦੇ, ਤੇਰਾ ਫਲੇਵਰ ਆ, ਤੈਨੂੰ ਅੱਛਾ ਲੱਗਦਾ ਇਹ ਕੰਪੋਜੀਸ਼ਨ, ਤੈਨੂੰ ਪਸੰਦ ਆ।
ਜੀ।
ਮੈਂ ਕਿਹਾ ਪਾਪਾ ਇੰਨੇ ਗਾਣੇ ਪਏ ਆ, ਤੁਸੀਂ ਕਿਉਂ ਨਹੀਂ ਕਰਦੇ, ਆਪਾਂ ਆਪਾਂ ਕਰਾਂਗੇ ਆਪਾਂ। ਕਹਿੰਦੇ ਨਹੀਂ ਬੇਟਾ, ਮੇਰੇ ਤਾਂ ਵਾਧੂ ਗਾਣੇ ਆ ਚੁੱਕੇ ਆ ਦੁਨੀਆ 'ਚ, ਮੈਨੂੰ ਤਾਂ ਭੁੱਖ ਵੀ ਨਹੀਂ ਨਾ ਹੁਣ ਮੈਨੂੰ ਉੱਦਾਂ ਦੀ ਉਹ ਰਹੀ, ਮਤਲਬ ਮੇਰੇ ਦਿਲ 'ਚ ਇੱਦਾਂ ਵੀ ਹੈ ਨਾ ਵੀ ਹਾਏ ਗਾਣੇ ਕਰਨੇ ਆ ਇੱਦਾਂ। ਉਹ ਕਹਿੰਦੇ ਮੈਨੂੰ ਦੁਨੀਆ ਨੇ ਇੰਨਾ ਪਿਆਰ ਦਿੱਤਾ, ਮੈਂ ਤਾਂ ਰੱਜਿਆ ਹੀ ਬਹੁਤ ਹੋਇਆ ਉਹਨਾਂ ਦੇ ਪਿਆਰ ਨਾਲ, ਵੀ ਉਹਨਾਂ ਦਾ ਤਾਂ ਜਵਾਬ ਹੀ ਕੋਈ ਨਹੀਂ, ਮੇਰੇ ਆਡੀਅੰਸ ਦਾ, ਮੇਰੇ ਚਾਹਣ ਵਾਲਿਆਂ ਦਾ, ਮੇਰੇ ਫੈਨਸ ਦਾ। ਕਹਿੰਦੇ ਬੇਟਾ ਤੁਹਾਨੂੰ ਜ਼ਰੂਰੀ ਹੈ ਗਾਉਣਾ ਸ਼ੁਰੂ ਕਰਨਾ। ਸੋ ਉਹਨਾਂ ਦੀ ਆਖਰੀ ਤਾਂ ਮੈਂ ਇਹੀ ਕਹੂੰਗਾ ਵੀ ਉਹਨਾਂ ਦਾ ਮੈਸੇਜ ਵੀ ਇਹੀ ਸੀ, ਇੱਛਾ ਵੀ ਇਹੀ ਸੀਗੀ, he wanted us both to sing, ਹੈ ਨਾ, ਕਿਉਂਕਿ ਮੈਨੂੰ ਚਾਹੁੰਦੇ ਸੀ ਕਿ ਮੈਂ ਗਾਵਾਂ ਔਰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਲੈਗੇਸੀ ਨੂੰ ਕੈਰੀ ਕਰਾਂ। ਬਟ ਇਹ ਹੈ ਵੀ ਉਹਨਾਂ ਦੇ ਹੁੰਦੇ ਹੁੰਦੇ ਇਹ ਚੀਜ਼ ਨਹੀਂ ਦਿਖਾ ਪਾਇਆ। ਕੋਸ਼ਿਸ਼ ਕਰੂੰਗਾ ਵੀ ਹੁਣ ਸ਼ਾਇਦ ਉਹਨਾਂ ਦੇ ਮਾੜਾ ਮੋਟਾ ਕੋਈ ਨਕਸ਼ੇ ਕਦਮਾਂ 'ਤੇ ਤੁਰ ਕੇ ਥੋੜ੍ਹਾ ਜਿਹਾ ਉਹਨਾਂ ਦੀ ਰੀਝ ਪੂਰੀ ਕਰਾਂ ਭਾਜੀ।
ਸੋ ਬਾਈ ਜੀ, ਉਹਨਾਂ ਦੇ ਚਾਹਣ ਵਾਲਿਆਂ ਨੂੰ ਕੋਈ ਸੰਦੇਸ਼, ਕੋਈ ਅਪੀਲ ਹੋਵੇ?
ਅਪੀਲ ਭਾਜੀ ਮੇਰੀ ਇਹੀ ਹੈ ਕਿ ਬਸ ਉਹਨਾਂ ਨੂੰ ਦਿਲੋਂ ਨਾ ਭੁਲਾਇਓ ਤੁਸੀਂ ਸਾਰੇ ਜਾਣੇ, ਕਿਉਂਕਿ ਬਹੁਤ ਆਏ, ਬਹੁਤ ਚਲੇ ਗਏ, ਬਹੁਤਿਆਂ ਦੇ ਆਏ, ਬਹੁਤਿਆਂ ਦੇ ਚਲੇ ਗਏ। ਆਪਾਂ ਬੜੀ ਮੁਸ਼ਕਿਲ ਨਾਲ ਤੋਰਦੇ ਹਾਂ ਜਦੋਂ ਕਿਸੇ ਨੂੰ ਘਰੋਂ ਤੋਰਦੇ ਹਾਂ। ਨਹੀਂ ਭੁਲਾਇਆ ਜਾਂਦਾ ਭਾਜੀ, ਜਿਹੜਾ ਜਾਂਦਾ ਦਿਲੋਂ ਨਹੀਂ ਭੁਲਾਇਆ ਜਾਂਦਾ। ਪਰ ਮੈਨੂੰ ਖੂਬਸੂਰਤੀ ਤੁਹਾਡੇ ਸਾਰਿਆਂ ਦੇ ਪਿਆਰ ਦੇ ਵਿੱਚ ਇਹ ਦਿਖਦੀ ਹੈ ਕਿ ਮੇਰੇ ਨਾਲੋਂ ਜ਼ਿਆਦਾ ਤੁਹਾਡਾ ਹੱਕ ਸੀ ਸਾਰਿਆਂ ਦਾ, ਮੇਰੇ ਨਾਲੋਂ ਜ਼ਿਆਦਾ ਤੁਹਾਡਾ ਸਭ ਦਾ ਪਿਆਰ ਸੀ ਉਹਨਾਂ ਨਾਲ, ਅਤੇ ਹੈਗਾ ਵੀ ਅਤੇ ਰਹੂਗਾ ਵੀ। ਸੋ ਮੈਂ ਤਾਂ ਇਹੀ ਕਹਿੰਦਾ ਜੀ, ਬਸ ਜਿੰਨਾ ਹੋ ਸਕੇ ਉਹਨਾਂ ਦੇ ਕੀਤੇ ਨੂੰ ਅਪਰੀਸ਼ੀਏਟ ਕਰੋ। ਜੋ ਅੱਗੇ ਉਹਨਾਂ ਦੀ ਲੈਗੇਸੀ ਆ, ਅਸੀਂ ਪੁਰਜ਼ੋਰ ਕੋਸ਼ਿਸ਼ ਕਰਾਂਗੇ, ਹੱਥ ਜੋੜ ਕੇ ਤੁਹਾਡੇ ਸਾਹਮਣੇ ਖੜ੍ਹੇ ਹਾਂ ਤੁਹਾਡੇ ਹੁਕਮ ਦੇ ਬੱਧੇ, ਜੋ ਤੁਸੀਂ ਕਹੋਗੇ ਅਸੀਂ ਉਹ ਕਰਾਂਗੇ। ਸਾਡੇ ਇਕੱਲੇ ਤੋਂ ਲੈਗੇਸੀ ਕੈਰੀ ਨਹੀਂ ਹੋਣੀ ਹੈਗੀ, ਇਹ ਸਭ ਤੁਸੀਂ ਹਿੰਮਤ ਨਾਲ ਹੀ ਕਰਾਉਣੀ ਹੈ। ਸੋ ਇੰਨੀ ਕੁ ਮੇਰੀ ਹੈਗੀ ਦਸ ਬਸਤਾ ਗੁਜ਼ਾਰਿਸ਼ ਹੱਥ ਜੋੜ ਕੇ ਉਹਨਾਂ ਦੇ ਸਾਰੇ ਚਾਹਣ ਵਾਲਿਆਂ ਦੇ ਅੱਗੇ ਕਿ ਉਹਨਾਂ ਨੂੰ ਨਾ ਭੁਲਾਇਓ। ਅਸੀਂ ਉਹ ਨਹੀਂ ਬਣ ਸਕਦੇ, ਪਰ ਕੋਸ਼ਿਸ਼ ਜ਼ਰੂਰ ਕਰਿਓ ਕਿ ਸਾਨੂੰ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਤੁਸੀਂ ਜ਼ਰੂਰ ਤੋਰੋ ਜੀ। Thank you,
ਇੰਨੇ ਔਖੇ ਸਮੇਂ ਦੇ ਵਿੱਚ ਸਮਾਂ ਦੇਣ ਲਈ ਧੰਨਵਾਦ।
Thank you ਭਾਜੀ।
ਸੋ ਇਹ ਸਨ ਅਲਾਪ ਸਿਕੰਦਰ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਸੋ ਇਹਨਾਂ ਨੇ ਇਹ ਸਰਦੂਲ ਸਿਕੰਦਰ ਸਾਹਿਬ ਦੀਆਂ ਜੋ ਇਹ ਮੂਮੈਂਟਸ ਨੇ, ਜੋ ਯਾਦਾਂ ਨੇ, ਉਹ ਸਾਡੇ ਨਾਲ ਤਾਜ਼ੀਆਂ ਕੀਤੀਆਂ ਨੇ। ਕੈਮਰਾ ਪਰਸਨ ਮਨਪ੍ਰੀਤ ਸਿੰਘ ਦੇ ਨਾਲ ਰਾਜਵੀਰ ਸਿੰਘ, ਖੰਨਾ।